ਅਕਾਲ ਬਾਈ ਸਾਰਿਆਂ ਨੂੰ, ਤੇ ਅੱਜ ਆਪਾਂ ਪਹੁੰਚੇ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬਹੁਤ ਸੋਹਣੇ ਟਰੈਕਟਰ ਆ ਤੇ ਕਰਾਉਣੇ ਆ ਅੱਜ ਬਾਈਆਂ ਦੇ ਦਰਸ਼ਨ, ਤੇ ਪੂਰੇ ਸੋਹਣੇ ਟਰੈਕਟਰ ਨੇ ਯਾਰ, ਤੇ ਘੈਂਟ ਗੱਲਬਾਤ ਆ। ਤੇ ਪਹਿਲਾਂ ਚੱਲਦੇ ਆ ਆਪਾਂ ਆਸੇ ਤੋਂ ਤੇ ਸਰਮੇ ਨਾਲ ਕਰਾਉਣਾ ਥੋੜੀ ਗੱਲਬਾਤ, ਤੇ ਆ ਜਾਓ ਜੀ। ਹੋਰ ਸਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਆ ਭੁੱਲਰ ਬਾਈ?
ਠੀਕ ਠਾਕ, ਤੂੰ ਦੱਸ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਬਾਈ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ, ਇਦਾਂ ਹੀ ਪਿਆਰ ਦੇਈ ਜਾਓ ਤੇ ਇਦਾਂ ਹੀ ਆਪਾਂ ਤੁਹਾਨੂੰ ਟਰੈਕਟਰ ਤੇ ਨਵੇਂ ਤੋਂ ਨਵਾਂ ਦਿਖਾਉਂਦੇ ਰਵਾਂਗੇ ਬਾਈ। ਤੇ ਮੇਰਾ ਮੋਬਾਈਲ ਨੰਬਰ ਹੈਗਾ ਬਾਈ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਤੋਂ ਪੰਤਾਲੀ, ਚੁਰਾਨਵੇਂ ਸੱਤ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਤੋਂ ਪੰਤਾਲੀ ਬਾਈ। ਤਲਵੰਡੀ ਸਾਹਿਬ ਬੁੱਧਵਾਰ ਲੱਗੀ ਆ ਮੰਡੀ ਬਾਈ ਅੱਜ। ਪੁਰਾਣਾ ਟਰੈਕਟਰ ਵੀ ਕੱਟ ਲਈਦਾ, ਲੋਨ ਫਾਈਨੈਂਸ ਵੀ ਕਰਾ ਲਈਦਾ, ਬਸ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ।
ਠੀਕ ਹੈ।
ਆ ਜਾਓ ਆਪਾਂ ਟਰੈਕਟਰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਜਿਹੇ ਰੇਟ ਦੱਸਣ ਦੀ। ਸਭ ਤੋਂ ਪਹਿਲਾਂ ਆ ਗਿਆ ਜੀ ਆਸ਼ਾ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ। ਟਾਇਰ ਟੱਪਾ ਪਿਛਲੇ ਹੈਗਾ ਬਾਈ ਪਚਾਸੀ ਨੱਬੇ ਪੈਸੇ ਟਾਇਰ, ਸਾਰਾ ਓਰੀਜਨਲ ਆ ਤੇ ਦੋ ਲੱਖ ਪੰਜ ਹਜ਼ਾਰ ਲਿਖੀ ਬੈਠਾ ਬਾਈ,
ਹਾਂਜੀ।
ਤੇ ਸਾਰਾ ਓਰੀਜਨਲ ਆ, ਬਾਰਾਂ ਮਾਡਲ ਆ।
ਕਿਹੜਾ ਮਾਡਲ? ਬਾਰਾਂ ਮਾਡਲ। ਬਾਰਾਂ। ਹੂੰ, ਘੈਂਟ ਗੱਲਬਾਤ ਆ।
ਪੰਜਾਬ ਨੰਬਰ ਆ ਬਾਊ
ਦੋ ਲੱਖ ਤੇ।
ਪੰਜਾਬ ਨੰਬਰ ਮੁਕਤਸਰ ਬਾਈ, ਫਸਟ ਪਾਰਟੀ। ਕਿੰਨੇ ਪੈਸੇ ਦਾ ਬਾਈ?
ਜੈ ਜੀ ਲਿਖੇ ਆਪਾਂ।
ਕਿੰਨੇ ਦਾ? ਇੱਕ ਲੱਖ ਐ ਦੱਸ ਕਿੰਨੇ ਦਾ
ਇੱਕ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ।
ਬਾਈ? ਕੁਛ ਕਹੀ ਜਾਵੇ ਬਾਈ, ਠੀਕ ਆ। ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਬਾਈ ਨੂੰ ਦੇ ਜਿਓ। ਤੇ ਆਪਾਂ ਇਦਾਂ ਆਪਣਾ ਅਸੂਲ ਆ ਬਾਈ, ਆਪਾਂ ਹਰ ਇੱਕ ਦੇ ਮੂਹਰੇ ਮੂੰਹ ਤੇ ਕੈਮਰਾ ਜੇ ਨਹੀਂ ਕਰਦੇ, ਜਿੱਥੇ ਆਪਾਂ ਨੂੰ ਮਾਣ ਹੁੰਦਾ ਉੱਥੇ ਹੀ ਆਪਾਂ ਵੀਡੀਓ ਬਣਾਉਂਦੇ ਆ।
ਠੀਕ ਹੈ ਜੀ।
ਤੇ ਆਇਆ ਜਗਿਆ ਇਹ ਆਪਣਾ ਭਰਾ ਬਾਈ, ਦੋਸਤ ਆਪਣਾ,
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂਗਾ। ਇਹ ਤੋਂ ਬਾਅਦ ਆ ਗਿਆ।
ਠੀਕ ਆ ਗੱਲ, ਮਿੱਤਰ ਆਪਣਾ। ਤੇ ਆ ਜਾਓ, ਉਦੋਂ ਬਾਅਦ ਆ ਗਿਆ ਜੌਂਡੀਅਰ ਬਵੰਜਾ ਚਾਰ ਬਾਈ।
ਹਾਂਜੀ,
ਪਿਛਲੇ ਟਾਇਰ ਤਾਂ ਪਤੰਦਰ ਜਮਾ ਨਵੇਂ ਪਾਈ ਫਿਰਦਾ ਨਾ ਬਾਈ, ਉਹ ਜਮਾ ਤਾਜ਼ੇ, ਕੱਲ ਪਰਸੋਂ ਪਾਏ ਆ।
ਜਮਾ ਨਵੇਂ।
ਇਹ ਕਿੰਨੇ ਦਾ?
ਚਾਰੇ ਟਾਇਰ ਗੁਡੀਅਰ ਦੇ ਬਾਈ। ਤੇ ਟੂ ਸਪੀਡ ਇਹ
ਚਾਰ ਲੱਖ ਦਾ। ਹਾਂ, ਟੂ ਹੀ ਹੁੰਦਾ ਤਾਂ ਪੂਰੇ ਚਾਰ ਲੱਖ ਦਾ ਦੇ ਦੂੰ।
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਜੀ, ਸਾਰਾ ਓਰੀਜਨਲ ਆ। ਡਬਲ ਪੀਟੀਓ, ਡਬਲ ਪੀਟੀਓ, ਠੀਕ ਹੈ। ਚਾਰ ਲੱਖ ਤੇ ਵੀਹ ਆ ਤਾਂ ਵੀਹ ਤਾਂ ਉੱਨੀ ਕਰਦੇ ਬਤੰਦਰ ਜਾਂ ਇੱਕੀ ਕਰਦੇ ਨੂੰ, ਚਾਰ ਸੌ ਵੀਹ ਕਰੀ ਬੈਠਾ ਤੂੰ।
ਕੋਈ ਨਹੀਂ, ਆਪਾਂ ਛੂਟ ਕਰ ਦਾਂਗੇ ਵੀ ਪੂਰੇ ਚਾਰ ਦਾ ਦੇ ਦਾਂਗੇ ਯਾਰ।
ਕਿੰਨੇ ਦਾ? ਛੱਤੀ ਆ ਬਾਈ, ਤਿੰਨ ਲੱਖ ਪਚਾਨਵੇਂ ਹਜ਼ਾਰ ਕਾ,
ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਨੱਬੇ ਹਜ਼ਾਰ ਦਾ ਲੈ ਜਾਓ ਬਾਈ, ਕੋਈ ਚੱਕਰ ਨਹੀਂ। ਹਾਂ ਬਾਈ ਬੋਲੋ। ਹਾਂ ਬਾਈ ਚਲਾ ਕੇ ਆਇਆ ਆਇਆ ਪਸੰਦ ਰੱਖਾਂ ਬਾਹਰ ਰੱਖਾਂ ਬਾਈ, ਡਿਕਸ ਹੋਣੀ ਇਹ ਡਿਕਸ।
ਠੀਕ ਹੈ ਜੀ।
ਅੱਛਾ, ਉਸ ਤੋਂ ਬਾਅਦ ਆ ਗਿਆ ਬਾਈ ਉਨਾਹਠ ਗਿਆਰਾਂ,
ਹਾਂਜੀ।
ਨੜਿਨਵੇਂ ਮਾਡਲ ਆ, ਪਿਛਲੇ ਟਾਇਰ ਬਿਲਕੁਲ ਨਵੇਂ ਆ। ਹਾਂ ਹੈਪੀ ਆ, ਹੈਪੀ ਆਉਂਗਾ ਮੈਂ ਦੋ ਮਿੰਟ। ਕੋਣੇ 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 ਵੀਰੇ ਆਉਂਦਾ। ਸਾਰਾ ਰੀਜਨਲ ਜਿੰਨਾ ਵੀ ਹੈਗਾ ਬਾਈ, ਡੰਡਾ ਫੱਟੀ ਨਾਲ ਆ ਪਿਛਲੇ ਸੋਲਾਂ ਦੇ ਟਾਇਰ ਬਿਲਕੁਲ ਨਵੇਂ ਆ ਬਾਈ। ਤੇ ਪੰਜਾਬ ਨੰਬਰ ਆ, ਪਿਛਲੇ ਟਾਇਰ ਹੈਗੇ ਆ ਜਮਾ ਕਰਾ ਦੀ। ਦੋ ਪੁਆਇੰਟ ਹੋ ਗਿਆ ਕਿੰਨੇ ਦਾ?
ਦੇ ਦਾਂਗੇ ਢਾਈ ਲੱਖ ਦਾ।
ਨਾ ਯਾਰ, ਦੋ ਲੱਖ ਚਾਲੀ ਹਜ਼ਾਰ ਕਹਿਣ ਨੂੰ ਜੀ ਕਰਦਾ ਮੇਰਾ ਕਹਿਣਾ।
ਉਹ ਬਹੁਤ ਕਰੇ। ਆਪਾਂ ਕਿਹੜਾ ਤੇਰੀ ਟਾਲ।
ਲੈ ਜਾਓ ਬਾਈ, ਲੈ ਜਾਓ ਬਾਈ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਬਾਈ ਸੱਠ ਈ ਪੀ ਆਈ ਦੋ ਹਜ਼ਾਰ ਤੇਰਾਂ ਮਾਡਲ ਆ, ਟਾਇਰ ਹੈਗਾ ਬਾਈ ਅੱਸੀ ਕੁ ਪੈਸੇ। ਇਹ ਪੰਜਾਬ ਨੰਬਰ ਆ, ਐਚ ਆਰ ਬਾਈ, ਲੋਨ ਫਾਈਨੈਂਸ ਹੋ ਜੂ ਤੇ ਵੀਰੇ, ਪੁਰਾਣਾ ਟਰੈਕਟਰ ਕੱਟਿਆ ਜਾਊਗਾ।
ਐਚ ਆਰ ਬਾਈ ਫਤਿਹਾਬਾਦ ਪਹਿਲੇ ਮਾਲਕ
ਤੇ ਜੇ ਕਿਸੇ ਪੰਜਾਬ ਦੇ ਨੇ ਲੈਣਾ ਤਾਂ ਐਨ ਓ ਸੀ ਮਿਲ ਜੂਗੀ ਬਾਈ। ਐਵੇਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ ਬਾਈ, ਇੰਨੇ ਲੱਗ ਜਾਣੇ ਉਹਨੇ ਲੱਗ ਜਾਣਗੇ। ਪਚਾਨਵੇਂ ਸੌ ਰੁਪਇਆ ਲੱਗੂਗਾ ਬਾਈ ਪੰਜਾਬ ਨੰਬਰ। ਤਿੰਨ ਲੱਖ ਪੰਤਾਲੀ ਹਜ਼ਾਰ ਹੋ ਗਿਆ ਬਾਈ। ਕਿੰਨੇ ਦਾ?
ਚਾਰ ਲੱਖ ਪੰਤਾਲੀ, ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਆ ਚਾਰ ਲੱਖ, ਸੌਰੀ, ਕਿੰਨੇ ਦਾ? ਚਾਰ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਲੈ ਜਾਓ,
ਟਰੈਕਟਰ ਨਵਾਂ ਲੱਗੂਗਾ ਜਮਾ ਬਗਿਆਨ ਮੂਡ ਵਿੱਚੋਂ ਵਿੱਚੋਂ ਸਾਰਾ ਕੁਝ ਕਲਮ ਨਹੀਂ ਲੱਗੀ ਕਿਤੇ।
ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ ਬੇਸ਼ੱਕ। ਉਸ ਤੋਂ ਬਾਅਦ ਆ ਗਿਆ ਸੱਠ ਹੈ ਨਾ ਬਾਈ, ਉਸ ਤੋਂ ਬਾਅਦ ਆ ਗਿਆ ਸੱਠ।
ਹਾਂ,
ਹਾਂ ਵੀਰੇ, ਬਾਈ ਇਹ ਦੇਖਦਾ
ਸਾਈਡ ਗੇਅਰ,
ਬਾਰਾਂ ਮਾਡਲ ਆ ਬਾਈ, ਟਾਇਰ ਹੈਗਾ ਪਚੱਤਰ ਅੱਸੀ ਪੈਸੇ, ਅੱਸੀ ਪਚਾਸੀ ਪੈਸੇ ਪਿਛਲੇ। ਕਿੰਨੇ ਦਾ ਵੀਰੇ? ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ। ਤਿੰਨ ਲੱਖ ਕਿੰਨੇ ਦਾ?
ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਦਾ ਦੇ ਦਾਂ।
ਤਿੰਨ ਲੱਖ ਨੱਬੇ ਹਜ਼ਾਰ ਦਾ ਲੈ ਜਿਓ ਬਾਈ। ਉਦੋਂ ਆ ਗਿਆ ਬਿਲਕੁਲ ਨਵਾਂ ਹੀ ਆ ਟਰੈਕਟਰ ਬਾਈ, ਮਾਡਲ ਆ ਉੱਨੀ ਹੈ ਨਾ, ਉੱਨੀ ਮਾਡਲ ਆ ਬਾਈ।
ਹਾਂ, ਅਲਟਰਾ।
ਟਾਇਰ ਟੂਰ ਤਾਂ ਨਾਲ ਦੇ ਹੋਣਗੇ, ਸਭ ਕੁਛ ਨਾਲ ਦਾ ਬਾਈ।
ਹਾਂ, ਸਾਰਾ ਕੁਝ
ਠੀਕ ਹੈ, ਰੁਪਈਆ ਦਾ ਰੁਪਈਆ ਟਰੈਕਟਰ, ਗੇਅਰ ਇੰਜਨ ਦਾ ਥ੍ਰੀ ਸਪੀਡ ਦਾ ਟੂ ਆ ਬਾਈ,
ਇਹ ਫ੍ਰੀ ਹੁੰਦਾ ਜੀ ਚੇਂਜਰ ਵਾਲਾ।
ਚੇਂਜਰ ਵਾਲਾ ਥ੍ਰੀ ਸਪੀਡ ਆ ਬਾਈ।
ਛਤਰੀ ਛਤਰੀ।
ਤੇ ਛਤਰੀ ਛੁਤਰੀ ਕਿੱਥੇ ਦੀ ਬਾਈ?
ਇਹ ਆਈ ਹੈ ਬਈ, ਛਤਰੀ ਕੰਪਨੀ ਤੋਂ ਆਉਂਦੀ ਨਹੀਂ ਤੇ ਨਾਲ
ਕੰਪਨੀ ਤੋਂ ਤਾਂ ਨਹੀਂ ਆਉਂਦੀ, ਕੋਈ ਡਾ ਦੂ ਆਪਣਾ। ਤੇ ਛੇ ਚਾਲੀ ਰੇਟ ਹੋ ਗਿਆ ਕਿੰਨੇ ਦਾ ਵੀਰੇ?
ਇਹ ਰੇਟ ਦੇ ਦਾਂਗੇ ਆਪਾਂ ਛੇ ਪੰਦਰਾਂ ਦਾ।
ਪੂਰੇ ਛੇ ਲੱਖ ਦਾ ਨਾ ਕਹਿ ਦਈਏ ਯਾਰ।
ਤੂੰ ਜਿਵੇਂ ਮਰਜ਼ੀ ਕਹਿ ਦੇ ਸਿਰਫ।
ਲੈ ਬਾਈ ਪੂਰੇ ਛੇ ਲੱਖ ਦਾ ਲੈ ਜਾਓ, ਆਪਣਾ ਭਰਾ ਇਹ। ਉਹ ਤੋਂ ਬਾਅਦ ਆ ਗਿਆ ਤੀਹ ਵਾਲਾ, ਆਹ ਬੜਾ ਵਧੀਆ ਹੁੰਦਾ ਵੀਰੇ ਕਿਤੇ ਭੱਠੇ ਵਾਲੇ ਭਰਾ ਵਾਸਤੇ।
ਟਾਇਰ ਟੂਰ ਇਹਦੇ ਵੀ ਨਾਲ ਦੇ ਆ ਵੇਖੋ।
ਤੇ ਨਾਲ ਦੇ ਡਰ ਨੇ ਹਾਂ, ਉੱਨੀ ਮਾਡਲ ਆ ਬਾਈ।
ਹਾਂ
ਲੋਨ ਫਾਈਨੈਂਸ ਇੱਥੇ ਵੀ ਹੋ ਜੂ, ਲੋਨ ਫਾਈਨੈਂਸ ਉੱਤੇ ਵੀ ਹੋ ਜੂ। ਜਿਹੜੇ ਯਾਰ ਬਾਰਾਂ ਮਾਡਲ ਦੇ ਉੱਤੇ ਹੋਣਗੇ ਬਾਈ, ਸਾਰਿਆਂ ਤੇ ਲੋਨ ਫਾਈਨੈਂਸ ਹੋ ਜੂ, ਪੁਰਾਣੇ ਟਰੈਕਟਰ ਕੱਟੇ ਜਾਣਗੇ।
ਹਾਂ,
ਠੀਕ ਹੈ, ਉੱਨੀ ਮਾਡਲ ਆ, ਸਾਰਾ ਓਰੀਜਨਲ ਆ, ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ, ਡੰਡਾ ਫੱਟੀ ਛਤਰੀ ਨਾਲ। ਤਿੰਨ ਲੱਖ ਦਸ ਹਜ਼ਾਰ ਡਿਮਾਂਡ ਹੋ ਗਈ। ਦੋ ਲੱਖ ਕਿੰਨੇ ਦਾ ਬਾਈ?
ਦੋ ਪਚਾਨਵੇਂ ਦੇ ਦੇ।
ਦੋ ਲੱਖ ਨੱਬੇ ਹਜ਼ਾਰ ਦਾ ਲੈ ਜਿਓ ਬਾਈ, ਇੰਨਾ ਤਾਂ ਲੋਨ ਹੀ ਹੋ ਜੂ ਇਹ ਤੇ।
ਹਾਂ,
ਇਹਦਾ ਆਧਾਰ ਕਾਰਡ ਵਾਲਾ ਕੰਮ ਹੀ ਆ ਇਹਦਾ ਤਾਂ।
ਇੱਧਰ ਆ ਜਾ।
ਉਸ ਤੋਂ ਬਾਅਦ ਹੈਗਾ ਚੈਂਪੀਅਨ, ਇਹ ਪੈਂਤੀ ਕਿ ਉਨੱਤੀ ਆ? ਪੈਂਤੀ ਹੋ,
ਪੈਂਤੀ।
ਪੈਂਤੀ ਦੋ ਹਜ਼ਾਰ ਸੱਤ ਮਾਡਲ ਹੈ ਜੀ, ਟਾਇਰ ਹੈਗਾ ਪਚੱਤਰ ਅੱਸੀ ਪੈਸੇ, ਦੋ ਲੱਖ ਪੰਤਾਲੀ ਹਜ਼ਾਰ ਰੇਟ ਕਿੰਨੇ ਦਾ?
ਇਹ ਦੋ ਲੱਖ ਤੇ ਤੀਹ ਹਜ਼ਾਰ ਦਾ ਦੇ ਦਾਂਗੇ।
ਦੋ ਲੱਖ ਪੰਦਰਾਂ ਹਜ਼ਾਰ।
ਮੈਂ ਤਾਂ ਐ ਕਹਿੰਦਾ ਯਾਰ ਦੋ ਲੱਖ ਤੇ ਪੰਜ ਹਜ਼ਾਰ ਰੁਪਏ ਜੀ, ਪੰਜ ਹਜ਼ਾਰ ਦਾ ਲੈ ਜੀ ਬਾਈ, ਖੁੱਲੀ ਨਾ ਲੈ ਬਾਈ। ਆਹ ਬੜੇ ਘੱਟ ਮਿਲਦੇ ਆ ਵੀਰੇ, ਸੋਨਾਲੀਕਾ ਪੰਤਾਲੀ, ਖਰਚਾ ਖੁਰਚਾ ਹੈ ਹੀ ਨਹੀਂ ਬਾਈ। ਬਾਹੀ ਨੂੰ ਬਹੁਤ ਵਧੀਆ ਟਰੈਕਟਰ ਆ, ਨਵੇਂ ਟਾਇਰ ਆ, ਪਿਛਲੇ ਚਾਰੇ ਹੀ ਨਵੇਂ ਆ, ਅਪੋਲੋ ਦੇ ਟਾਇਰ ਪਾਈ ਫਿਰਦਾ ਵੀਰ। ਐਚ ਆਰ ਨੰਬਰ ਆ, ਪੰਜਾਬ ਦੇ ਨੰਬਰ ਲੈਣਾ, ਐਨਓਸੀ ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ। ਚਾਰ ਲੱਖ ਪੰਦਰਾਂ ਹਜ਼ਾਰ ਰੇਟ ਆ ਗਿਆ ਵੀਰੇ, ਕਿੰਨੇ ਦਾ?
ਚਾਰ ਪੰਤਾਲੀ ਰੇਟ ਆ ਜੀ, ਇਹ ਆਪਾਂ ਦੇ ਦਾਂਗੇ ਚਾਰ ਵੀਹ ਦਾ ਸ਼ਰਮਾ।
ਚਾਰ ਵੀ ਤਾਂ ਉਹ ਵੀ ਮਾੜਾ ਹੋ
ਹੂੰ
ਹੋਰ ਘੱਟ ਕਰ ਦੇ ਯਾਰ।
ਆਪਕੋ ਵੀ ਹੋਗੀ ਮੇਰੇ ਭਰਾਵਾਂ ਨਾਲ।
ਹੂੰ
ਚਾਰ ਲੱਖ ਤੇ ਦਸ ਹਜ਼ਾਰ ਰੁਪਇਆ ਕਹੇ ਤੇ ਮੈਂ ਬੜਕ ਦੇ ਮੈਂ ਪੰਜ ਕਵਾਂ। ਲੈ ਬਾਈ, ਚਾਰ ਲੱਖ ਤੇ ਪੰਜ ਹਜ਼ਾਰ ਦਾ ਲੈ ਦਿਓ। ਮੈਸੀ ਮੈਸੀ ਹੈਗਾ ਬਾਈ, ਦੋ ਸੌ ਇਕਤਾਲੀ ਪੰਜਾਬ ਨੰਬਰ ਆ, ਦੋ ਹਜ਼ਾਰ ਪੰਜ ਮਾਡਲ ਆ, ਟਾਇਰ ਹੈਗਾ ਪਚਾਸੀ ਨੱਬੇ ਪੈਸੇ, ਸਾਰਾ ਓਰੀਜਨਲ ਆ, ਮਹਾਸ਼ਕਤੀ ਬਾਈ।
ਰੇਟ ਬੂਟ ਨਾਲ ਦੇ ਸਾਰਾ ਕੁਝ।
ਏਡ ਬੂਟ ਨਾਲ ਦੇ ਡੱਕ ਡੁੱਕ ਦੇ ਵਿੱਚ ਹੀ ਆ, ਡੰਡਾ ਫੱਟੀ ਛਤਰੀ ਨਾਲ। ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਹੋ ਗਈ ਜੱਗੇ। ਕੀ ਨਾਮ ਬਾਈ ਤੇਰਾ?
ਇਹ ਢਾਈ ਲੱਖ ਦਾ ਰੇਟਰ ਦੇ ਦਾਂਗੇ।
ਦੋ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਲੈ ਲਿਓ ਬਾਈ, ਕੁਛ ਕਹੀ ਜਾਵੇ ਵੀਰ। ਉਦੋਂ ਆ ਗਿਆ ਥੋੜੇ ਪੈਸਿਆਂ ਦਾ ਨਾਟ ਗਿਆਰਾਂ, ਨਾਟ ਗਿਆਰਾਂ ਪਚਾਨਵੇਂ ਮਾਡਲ ਆ, ਪਿਛਲੇ ਟਾਇਰ ਚੌਂਤੀ ਚੌਵੀ ਪਾਉਣੇ ਆ।
ਠੀਕ ਹੈ ਜੀ,
ਠੀਕ ਹੈ ਬਾਈ, ਇੱਕ ਲੱਖ ਪਚੱਤਰ ਹਜ਼ਾਰ ਡਿਮਾਂਡ ਆ, ਡੇਢ ਲੱਖ ਦਾ ਟਰੈਕਟਰ ਲਾਉਂਦਾ।
ਠੀਕ ਹੈ ਜੀ, ਠੀਕ ਹੈ। ਫੋਨ ਨੰਬਰ ਬੋਲ।
ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ।
ਠੀਕ ਹੈ ਜੀ।
ਦੱਬ ਕੇ ਵੀਡੀਓ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।